ਪੈਨ ਵਾਲਾ ਫੋਨ ਜੀ, ਇਹਦੇ ਵਿੱਚ ਕੈਮਰਾ ਵੀ ਲੱਗਿਆ ਹੋਇਆ ਜੀ।
ਠੀਕ ਹੈ।
ਦੇਖੋ, ਆਈਕਾਲ ਕੰਪਨੀ ਦਾ ਇਹ ਫੋਨ ਹੈ ਜੀ, ਇੱਕ ਦਿਨ ਦਾ ਪੂਰਾ ਬੈਕਅਪ ਹੈ। ਸੌ ਰੁਪਏ ਦਾ ਗਲਾਸ ਹੈ ਜੀ, ਲਾਈਫ ਟਾਈਮ ਇਹਦੀ ਗਾਰੰਟੀ ਹੈ।
ਹੂੰ
ਜਿੰਨੇ ਵਾਰੀ ਗਲਾਸ ਟੁੱਟੂਗਾ ਉਨੇ ਵਾਰੀ ਚੇਂਜ ਹੋਊਗਾ ਜੀ। ਦੇਖੋ, ਇਹ ਕੈਮੀਕਲ ਨਾਲ ਗਲਾਸ ਬਣਿਆ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ। ਤੇ ਅੱਜ ਵੀਡੀਓ ਜਿਹੜੀ ਲੈ ਕੇ ਆਏ ਆ ਉਹ ਮੋਬਾਈਲ ਅਸੈਸਰੀ ਲੈ ਕੇ ਆਏ ਆ, ਤੇ ਨਾਲ ਦੀ ਨਾਲ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਸੀਕਰੇਟ ਨੇਗੀਆਂ, ਨਵੀਆਂ ਆਈਆਂ ਨੇਗੀਆਂ, ਉਹ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨਾਲ ਪੂਰੀ ਜੁੜੇ ਰਹੋ ਤੇ ਵੀਡੀਓ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆ ਜਾ ਵੀਰ, ਅਸੀਂ ਪਹਿਲਾਂ ਥੋੜਾ ਜਿਹਾ ਕੈਮਰਾ ਮਾਰਦੇ ਪੂਰੀ ਦੁਕਾਨ ਤੇ। ਇਹਨਾਂ ਦਾ ਜਿਹੜਾ ਸਮਾਨ ਆਪਾਂ ਸ਼ੁਰੂ ਦੇ ਵਿੱਚ ਹੀ ਦਿਖਾ ਦਈਏ ਵੀ ਇਹਨਾਂ ਕੋਲੇ ਇੰਨਾ ਕੁ ਸਮਾਨ ਪਿਆ ਹੈਗਾ। ਤੇ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਭਰਾ?
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਹਾਂਜੀ ਹਾਂਜੀ, ਪੂਰਾ ਵਧੀਆ ਜੀ। ਤਰੁਣ ਨਾਮ ਹੈ ਜੀ, ਦੁਕਾਨ ਦਾ ਨਾਮ ਹੈਗਾ ਤਰੁਣ ਟੈਲੀਕਾਮ, ਧਨੌਲਾ, ਨੀਅਰ ਬੱਸ ਸਟੈਂਡ।
ਜੀ ਜੀ ਜੀ
ਜਿਵੇਂ ਕਿ ਆਪਾਂ ਸ਼ੁਰੂ ਕਰਦੇ ਹਾਂ ਜੀ ਕੰਮ, ਓਨਲੀ ਪੰਜ ਰੁਪਏ ਦੀ ਓਟੀਜੀ, ਜੋ ਕਿ ਮਾਰਕੀਟ ਦੇ ਵਿੱਚ ਚਾਲੀ ਰੁਪਏ ਦੀ ਓਟੀਜੀ ਵਿਕਦੀ ਹੈ ਜੀ।
ਹੂੰ ਜੀ
ਸਭ ਨੂੰ ਪਤਾ ਹੀ ਹੈ, ਇਸ ਤੋਂ ਪਹਿਲਾਂ ਹੀ ਮੈਂ ਬਹੁਤ ਵੀਡੀਓ ਪਾ ਚੁੱਕਿਆ।
ਜੀ ਹੂੰ
ਇਹ ਲਾਈਨ ਦੇ ਵਿੱਚ ਸਭ ਨਾਲੋਂ ਪਹਿਲੀ ਵੀਡੀਓ ਆਪਣੀ ਸੀ, ਆਪਾਂ ਪਰਦਾ ਖਤਮ ਕੀਤਾ ਸੀ ਇਹ ਚੀਜ਼ ਦਾ, ਮਤਲਬ ਕਿ ਇੰਨੀਆਂ ਇੰਨੀਆਂ ਮਹਿੰਗੀਆਂ ਮਾਰਕੀਟ ਦੇ ਵਿੱਚ ਚੀਜ਼ਾਂ ਵਿਕਦੀਆਂ ਨੇ।
ਹੂੰ
ਵੀਹ ਰੁਪਏ ਦਾ ਗਲਾਸ ਆਪਾਂ ਸ਼ੁਰੂ ਕੀਤਾ ਜੀ ਲਾਉਣਾ ਸਭ ਨਾਲੋਂ ਪਹਿਲਾਂ, ਹਜੇ ਵੀ ਵੀਹ ਰੁਪਏ ਦਾ ਗਲਾਸ ਲਾ ਰਹੇ ਹਾਂ ਆਪਾਂ।
ਓਕੇ
ਵੀਹ ਰੁਪਏ ਦਾ ਗਲਾਸ ਮਾਰਕੀਟ ਦੇ ਵਿੱਚ ਅੱਜ ਵੀ ਪੰਜਾਹ ਰੁਪਏ ਦਾ ਲੱਗ ਰਿਹਾ, ਪਹਿਲਾਂ ਸੌ ਦਾ ਸੀ, ਹੁਣ ਪੰਜਾਹ ਦਾ ਹੋ ਗਿਆ।
ਹੂੰ
ਉਵੇਂ ਤੁਹਾਨੂੰ ਦਿਖਾ ਰਿਹਾ ਪੰਜ ਰੁਪਏ ਦੀ ਓਟੀਜੀ, ਜਦੋਂ ਮਰਜ਼ੀ ਤੁਸੀਂ ਐਟ ਏ ਟਾਈਮ ਚਾਹੇ ਹਜ਼ਾਰ ਪੀਸ ਕਹੋਗੇ ਤਾਂ ਹਜ਼ਾਰ ਪੀਸ ਵੀ ਤੁਹਾਨੂੰ ਦੇ ਸਕਦੇ ਹਾਂ, ਮਤਲਬ ਕਿ ਜਿੱਦਾਂ ਮਰਜ਼ੀ ਦੀ ਲੈ ਲਓ ਓਟੀਜੀ।
ਹੂੰ ਓਕੇ ਹੂੰ ਠੀਕ ਹੈ ਜੀ ਜੀ
ਉਸ ਤੋਂ ਬਾਅਦ ਆਪਣੇ ਕੋਲੇ ਆ ਕੇ ਜਿਵੇਂ ਕਵਰ ਦੇਖੋ, ਕਵਰ ਦੇ ਵਿੱਚ ਇੰਨੀ ਕੁ ਆਈਟਮ ਦੇ ਸਕਦਾ ਜੀ, ਕਵਰ ਦੇ ਵਿੱਚ ਤੁਹਾਨੂੰ ਵੈਰਾਈਟੀ ਬਹੁਤ ਤਕੜੀ ਦੇ ਸਕਦਾ।
ਜੀ ਹੂੰ
ਜਿਵੇਂ ਡੈੱਡ ਮਾਡਲ ਨੇ, ਤੁਹਾਨੂੰ ਤੀਹ ਰੁਪਏ ਦਾ ਕਵਰ ਵੀ ਦੇ ਦੂੰ।
ਹੂੰ
ਤੁਸੀਂ ਆ ਕੇ ਕਹੋਗੇ ਬਈ ਪੰਦਰਾਂ ਪ੍ਰੋ ਮੈਕਸ ਦਾ ਤੀਹ ਰੁਪਏ ਵਾਲਾ ਕਵਰ ਦੇ ਦੇ, ਤਾਂ ਉਹ ਤੁਹਾਨੂੰ ਵੀ ਪਤਾ ਜੀ, ਮਤਲਬ ਕਿ ਰੇਟ ਦੇ ਕੁਆਲਿਟੀ ਦੇ ਹਿਸਾਬ ਨਾਲ ਰੇਟ ਹੈ ਜੀ।
ਜੀ ਹੂੰ ਕੁਆਲਿਟੀ ਹਿਸਾਬ ਨਾਲ ਬਿਲਕੁਲ।
ਪੁਰਾਣੇ ਮਾਡਲ ਦੇ ਵਿੱਚ ਘੱਟ ਤੋਂ ਘੱਟ ਰੇਟ ਹੈ ਜੀ, ਨਵੇਂ ਮਾਡਲ ਦੇ ਵਿੱਚ ਵੈਰਾਈਟੀ ਨਵੀਂ ਆ, ਸਾਨੂੰ ਮਹਿੰਗੀ ਹੁੰਦੀ ਆ, ਉਹ ਨਵੀਂ ਆ ਜੀ।
ਹੂੰ ਜੀ ਜੀ ਜੀ
ਆਹ ਆਈਫੋਨ ਦੇ ਮਾਡਲ ਨੇ ਜੀ, ਦੇਖੋ ਹਜ਼ਾਰ ਪਲੱਸ ਆਪਣੇ ਕੋਲੇ ਰੇਟ ਹੈ ਜੀ ਇਹਨਾਂ ਦਾ ਸਾਰਿਆਂ ਦਾ, ਅੱਠ ਸੌ, ਨੌ ਸੌ, ਹਜ਼ਾਰ ਇਹਨਾਂ ਦਾ।
ਜੀ ਹੂੰ ਜੀ
ਜਿਵੇਂ ਆ ਗਰਲਿਸ਼ ਆਈਟਮ ਦੇਖੋ ਤੁਸੀਂ, ਜਿਵੇਂ ਕਿ ਨਵੀਂ ਮਾਰਕੀਟ ਦੇ ਵਿੱਚ ਆਈ ਆ, ਹਜੇ ਮਾਰਕੀਟ ਦੇ ਵਿੱਚ ਹੋ ਸਕਦਾ ਦੁਕਾਨਦਾਰਾਂ ਨੇ ਵੀ ਨਾ ਦੇਖੀ ਹੋਵੇ।
ਜੀ ਜੀ
ਪਰਸੋਂ ਮੈਂ ਦਿੱਲੀ ਤੋਂ ਲੈ ਕੇ ਆਇਆ, ਦੇਖੋ ਚੈਨ ਦੇ ਵਿੱਚ ਨਗ ਲੱਗੇ ਹੋਏ ਨੇ।
ਹੂੰ ਹੂੰ ਹੂੰ
ਇੱਕ ਆ ਪਰਸ ਵਾਲੀ ਆਈ ਹੈ, ਉਸ ਤੋਂ ਬਾਅਦ ਇੱਕ ਆਇਆ ਦੇਖੋ ਗਰਲਿਸ਼ ਕਵਰ।
ਹੂੰ
ਜਿਵੇਂ ਕਈ ਕੁੜੀਆਂ ਨੂੰ ਆਦਤ ਹੁੰਦੀ ਆ ਥੋੜੇ ਟਾਈਮ ਬਾਅਦ ਮੇਕਅਪ ਉਤਰ ਜਾਂਦਾ ਕਰਨ ਦੀ, ਮੇਕਅਪ ਕਿੱਟ ਪਿੱਛੇ ਲੱਗੀ ਹੋਈ ਹੈ ਜੀ।
ਹੂੰ
ਦੇਖੋ, ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਸਿਰਫ ਡੇਢ ਸੌ ਡੇਢ ਸੌ ਰੁਪਿਆ ਕੱਲਾ ਡੱਬੀ ਦਾ ਰੇਟ ਹੈ ਜੀ, ਕਵਰ ਫ੍ਰੀ ਹੈ।
ਜੀ। ਜੀ। ਜੀ।
ਚਾਹੇ ਐ ਮੰਨ ਲਓ। ਦੇਖੋ, ਗਰਲਿਸ਼ ਆਈਟਮਾਂ ਤੁਹਾਨੂੰ ਜਿਵੇਂ ਹੈਵੀ ਤੋਂ ਹੈਵੀ, ਆਹ ਦੇਖੋ ਕਿੰਨੀਆਂ ਕਿੰਨੀਆਂ ਹੈਵੀ ਆਈਟਮਾਂ ਨੇ ਆਪਣੇ ਕੋਲੇ ਆਈਫੋਨ ਦੇ ਵਿੱਚ ਜੇ ਸਿਕਸ, ਜਿਵੇਂ ਹੋਰ ਜਿਹੜੀਆਂ ਆਪਣਾ ਉਹ ਕੰਮ ਨਹੀਂ ਹੈਗਾ ਜੀ ਵੀ ਤੁਹਾਨੂੰ ਇੱਥੇ ਆ ਗਏ, ਵੀਡੀਓ ਦੇ ਵਿੱਚ ਰੇਟ ਦੱਸਤੇ, ਤੁਸੀਂ ਆਪਦਾ ਬਾਗੇ ਵੀ ਚਲੋ ਜੀ, ਬਾਅਦ ਚੋਂ ਲੋਕ ਆਉਣ ਉਹਨਾਂ ਨਾਲ ਜਿੱਦੀ ਜਾਓ ਵੀ ਆਹ ਰੇਟ ਨਹੀਂ ਹੈਗਾ।
ਜੀ। ਬਿਲਕੁਲ। ਹੂੰ। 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 ਹੂੰ।
ਜਿਹੜਾ ਰੇਟ ਤੁਹਾਨੂੰ ਮੈਂ ਕਹਿ ਰਿਹਾ, ਰਿਕਾਰਡਿੰਗ ਕਰਕੇ ਰੱਖ ਲਿਓ ਜੀ, ਵੀਡੀਓ ਨਾਲ ਲੈ ਕੇ ਆਇਓ।
ਜੀ।
ਜੇ ਤੁਹਾਨੂੰ ਲੱਗੇ ਵੀ ਉਹ ਰੇਟ ਨਹੀਂ ਮਿਲਦਾ ਤਾਂ ਮੇਰੀ ਆਪਦੀ ਜ਼ਿੰਮੇਵਾਰੀ ਹੈ।
ਜੀ। ਜੀ।
ਇਹ ਰੇਟ ਤੁਸੀਂ ਮੇਥੋਂ ਸਾਲ ਬਾਅਦ ਵੀ ਲੈ ਕੇ ਜਾ ਸਕਦੇ ਹੋ।
ਹੂੰ।
ਇੱਕ ਅੱਧੇ ਰੁਪਏ ਦਾ ਤਾਂ ਜ਼ਰੂਰ ਫਰਕ ਪੈ ਸਕਦਾ, ਕੋਈ ਪਿੱਛੋਂ ਵੱਧ ਜੇ, ਵੈਸੇ ਤਾਂ ਉਹ ਵੀ ਇੰਨੀ ਜਲਦੀ ਵੱਧਦਾ ਨਹੀਂ ਹੁੰਦਾ।
ਹੂੰ। ਜੀ।
ਹਰ ਚੀਜ਼ ਜਿਵੇਂ ਆ ਅੱਜ ਕੱਲ ਬੜੀ ਚੱਲ ਰਹੀਆਂ ਨੇ ਚੀਜ਼ਾਂ, ਕੈਮਰਾ ਪੈਨ।
ਹੂੰ। ਅੱਛਾ।
ਦੇਖੋ ਕੈਮਰਾ ਪੈਨ, ਇਹ ਕੈਮਰੇ ਪੈਨ ਹਾਈ ਕੁਆਲਿਟੀ ਹੈ ਬਹੁਤ ਜ਼ਿਆਦਾ, ਜਿਵੇਂ ਕਿ ਕਿਸੇ ਬਾਈ ਨੂੰ ਅਰਜੈਂਟ ਚਾਹੀਦਾ ਹੁੰਦਾ।
ਹੂੰ। ਹੂੰ।
ਆਹ ਦੇਖੋ, ਜਿਵੇਂ ਕੋਈ ਬੰਦਾ ਫੈਕਟਰੀ 'ਚ ਕੰਮ ਕਰਦਾ, ਪੈਨ ਕੈਮਰਾ, ਪੈਨ ਵਾਲਾ ਫੋਨ ਜੀ, ਇਹਦੇ ਵਿੱਚ ਕੈਮਰਾ ਵੀ ਲੱਗਿਆ ਹੋਇਆ ਜੀ।
ਹੂੰ। ਹੂੰ। ਠੀਕ ਹੈ।
ਦੇਖੋ, ਆਈਕਾਲ ਕੰਪਨੀ ਦਾ ਇਹ ਫੋਨ ਹੈ ਜੀ, ਇੱਕ ਦਿਨ ਦਾ ਪੂਰਾ ਬੈਕਅਪ ਹੈ ਅਤੇ ਗੱਲ ਇੰਨੀ ਕੁ ਘੈਂਟ ਕਰਵਾਉਂਦਾ, ਗੱਲ ਸਪੀਕਰ ਆਵਾਜ਼ ਬਹੁਤ ਹੀ ਵਧੀਆ।
ਠੀਕ ਹੈ। ਹੂੰ।
ਇਹ ਆਈਟਮਾਂ ਤੁਹਾਨੂੰ ਪੈਸੇ ਦੇ ਕੇ ਵੀ ਨਹੀਂ ਮਿਲਦੀਆਂ ਜੀ। ਇੱਕ ਤਾਂ ਹੁੰਦਾ ਵੀ ਆਈਟਮ ਮਹਿੰਗੀ ਸਸਤੀ ਮਿਲ ਜੇ, ਤੁਹਾਨੂੰ ਇਹ ਆਈਟਮਾਂ ਸਾਡੇ ਤੋਂ ਬਿਨਾਂ ਕਿਤੇ ਨਹੀਂ ਮਿਲਦੀਆਂ।
ਹੂੰ। ਹੂੰ।
ਜਿਵੇਂ ਕਿ ਆਹ ਦੇਖੋ, ਤੁਹਾਨੂੰ ਈ ਆਰ ਡੀ ਕੰਪਨੀ ਦਾ ਬਰਨਾਲੇ ਜ਼ਿਲ੍ਹੇ ਦਾ ਆਪਣੇ ਕੋਲ ਡਿਸਟ੍ਰੀਬਿਊਟਰ ਹੈ।
ਜੀ।
ਬਰਨਾਲੇ ਜਿੰਨਾ ਵੀ ਈ ਆਰ ਡੀ ਦਾ ਮਾਲ ਸਪਲਾਈ ਹੁੰਦਾ, ਉਹ ਮਤਲਬ ਕਿ ਆਪਾਂ ਹੋਲਸੇਲ ਕਰਦੇ ਹਾਂ।
ਜੀ। ਜੀ।
ਸਭ ਨਾਲੋਂ ਤਕੜੀ ਕੰਪਨੀ ਹੈ, ਲੋਕਾਂ ਦੇ ਵਿੱਚ ਛਾਈ ਹੋਈ ਹੈ।
ਹੂੰ। ਜੀ।
ਲੋਕ ਆਪ ਆ ਕੇ ਮੰਗਦੇ ਨੇ ਵੀ ਏ ਆਰ ਡੀ ਦਾ ਪ੍ਰੋਡਕਟ ਦਿਓ, ਕਿਉਂਕਿ ਸਤਾਈ ਸਾਲ ਇਹਨੂੰ ਲੋਕਾਂ ਦੇ ਵਿੱਚ ਹੋ ਗਏ।
ਹੂੰ। ਜੀ।
ਮੈਂ ਸਾਰੀਆਂ ਕੰਪਨੀਆਂ ਵਰਤ ਕੇ ਛੱਡਤੀਆਂ, ਪਰ ਭਈਆ ਇਹਦੇ ਤੋਂ ਉੱਤੇ ਕੋਈ ਮੈਨੂੰ ਕੰਪਨੀ ਨਹੀਂ ਮਿਲੀ ਜੋ ਇਸ ਰੇਟ ਦੇ ਵਿੱਚ ਇੰਨੀ ਕੁਆਲਿਟੀ ਦੇ ਸਕੇ।
ਹੂੰ। ਜੀ। ਜੀ। ਤੇ
ਦੇਖੋ ਇਹਦੇ ਵਿੱਚ ਵੈਰਾਈਟੀਆਂ ਦੇਖੋ ਤੁਸੀਂ, ਜਿਵੇਂ ਕੇਬਲਾਂ, ਅਡਾਪਟਰ ਦੇਖੋ, ਈ ਆਰ ਡੀ ਦਾ ਪਾਵਰ ਬੈਂਕ, ਨੈਕ ਬੈਂਡ, ਬਹੁਤ ਹੀ ਕੁਆਲਿਟੀਆਂ ਆਉਂਦੀਆਂ ਨੇ ਇਹਦੇ ਵਿੱਚ ਭਈਆ ਦੇਖੋ।
ਹੂੰ। ਤੇ ਗਲਾਸ ਵੀ ਦਿਖਾ ਦਈਏ ਆਪਾਂ,
ਹਾਂਜੀ, ਉਸ ਤੋਂ ਬਾਅਦ ਦੇਖੋ, ਚੈਲੰਜ ਕਰਕੇ ਤੁਹਾਨੂੰ ਗਲਾਸ ਦਿਖਾਉਂਗਾ ਭਈਆ।
ਆਹ ਗਲਾਸ ਦਿਖਾ ਦਈਏ ਇੱਕ ਵਾਰ, ਹਨਾ। ਹੂੰ। ਜੀ।
ਕਿਸੇ ਦੁਕਾਨ ਤੇ ਚਲੇ ਜਾਇਓ, ਤੁਹਾਨੂੰ ਇੱਕ ਤਰ੍ਹਾਂ ਦਾ ਗਲਾਸ ਹੈ ਜਿਹੜਾ, ਵੱਧੋ ਵੱਧ ਦੋ ਤਰ੍ਹਾਂ ਦਾ ਗਲਾਸ ਮਿਲ ਜੂਗਾ, ਉਹ ਵੀ ਤੁਹਾਨੂੰ ਪੂਰਾ ਨਹੀਂ ਮਿਲਣਾ ਮਾਡਲਾਂ 'ਚ।
ਹੂੰ। ਹੂੰ। ਠੀਕ ਹੈ।
ਤੁਹਾਨੂੰ ਭਈਆ ਐਟ ਏ ਟਾਈਮ ਪੈਂਤੀ ਤਰ੍ਹਾਂ ਦਾ ਗਲਾਸ ਤਰੁਣ ਟੈਲੀਕਾਮ ਮਿਲ ਮਿਲੂਗਾ ਲਾਈਵ। ਦੇਖੋ, ਤੁਹਾਨੂੰ ਦਿਖਾ ਵੀ ਸਕਦਾ ਮੈਂ ਵੈਰਾਈਟੀਆਂ, ਕਿਤੇ ਕਹੂੰ ਵੀ ਉਹੀ ਗਲਾਸ ਬਾਰ-ਬਾਰ ਦਿਖਾਈ ਜਾਂਦਾ।
ਹੂੰ।
ਦੇਖੋ ਆ ਦੇਖੋ, ਆਹ ਰੇਡੀਅਮ ਗਲਾਸ ਆ ਗਿਆ, ਆ ਸੁਪਰ ਐਕਸ ਆ ਗਿਆ, ਡਾਇਮੰਡ ਗਲਾਸ ਆ ਗਿਆ, ਅਠਾਰਾਂ ਡੀ ਆ ਗਿਆ, ਆ ਆ ਗਿਆ ਦੇਖੋ ਮੈਕਸ ਐਚ ਡੀ ਪਲੱਸ ਆ ਗਿਆ।
ਹੂੰ। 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 ਹੂੰ।
ਆ ਸਿੰਪਲ ਗਲਾਸ ਵੀਹ ਰੁਪਏ ਦਾ, ਮਾਰਕੀਟ ਦੇ ਵਿੱਚ ਹੈਗਾ ਪੰਜਾਹ, ਆਪਣੇ ਕੋਲ ਸਿਰਫ ਵੀਹ ਰੁਪਏ ਦਾ।
ਹੂੰ। ਵੀਹ ਰੁਪਏ।
ਬਲੂ ਪਲੱਸ ਫੁੱਲ ਗਲਾਸ ਸੌ ਰੁਪਏ ਦਾ ਜੀ, ਓਨਲੀ ਸੌ ਰੁਪਏ ਦਾ।
ਹੂੰ
ਦੇਖੋ ਜੀ, ਜਿਵੇਂ ਆਹ ਗਲਾਸ ਆ ਗਿਆ, ਆਹ ਗਲਾਸ ਆ ਗਿਆ you and I the, D plus ਆ ਗਿਆ ਜੀ, ਐਚ ਡੀ ਸੁਪਰ ਆ ਗਿਆ ਜੀ, ਜਿਵੇਂ ਆਹ ਆ ਗਿਆ, ਜਿਵੇਂ ਆਹ ਆ ਗਿਆ, ਦੇਖੋ ਉਹ ਅਠਾਰਾਂ ਡੀ ਓ ਜੀ, ਐਕਸ ਆ ਗਿਆ, ਆਹ ਦੇਖੋ ਸਭ ਨਾਲੋਂ ਪਤਲਾ ਗਲਾਸ ਆ ਗਿਆ, ਤੇਰਾਂ ਡੀ ਆ ਗਿਆ, ਜਾਲੀ ਵਾਲਾ ਗਲਾਸ ਆ ਗਿਆ।
ਹੂੰ ਹੂੰ ਹੂੰ
ਮੈਟ ਗਲਾਸ ਦੇ ਵਿੱਚ ਆਪਣੇ ਕੋਲੇ ਪੰਜ ਆਈਟਮਾਂ ਨੇ। ਪ੍ਰਾਈਵੇਸੀ ਗਲਾਸ, ਤੁਸੀਂ ਮੇਰੇ ਕੋਲੇ ਆਓ, ਤੁਸੀਂ ਕਹੋ ਵੀਰੇ ਪ੍ਰਾਈਵੇਸੀ ਗਲਾਸ ਦਿਓ, ਮੈਂ ਤੁਹਾਨੂੰ ਕਹਾਂ ਵੀ ਭਈਆ ਢਾਈ ਸੌ ਦਾ, ਤੁਸੀਂ ਕਹੋ ਬਈ ਇੰਨਾ ਰੇਟ।
ਹੂੰ ਹੂੰ
ਪ੍ਰਾਈਵੇਸੀ ਗਲਾਸ ਆਪਣੇ ਕੋਲੇ ਪੰਜ ਤਰ੍ਹਾਂ ਦੇ ਨੇ, ਮਾੜਾ ਵੀ ਹੈਗਾ, ਚੰਗਾ ਵੀ ਹੈਗਾ।
ਹੂੰ
ਜਿਵੇਂ ਕਿ ਆਹ ਦੇਖੋ ਡੇਢ ਸੌ ਰੁਪਏ ਦਾ ਪ੍ਰਾਈਵੇਸੀ ਗਲਾਸ, ਉਸ ਤੋਂ ਬਾਅਦ ਦੇਖੋ ਢਾਈ ਸੌ ਰੁਪਏ ਦਾ ਪ੍ਰਾਈਵੇਸੀ ਗਲਾਸ ਸੌ ਪਰਸੈਂਟ, ਪੰਜਾਹ ਪਰਸੈਂਟ ਡੇਢ ਸੌ ਰੁਪਏ ਦਾ।
ਹੂੰ ਹੂੰ ਓਕੇ।
ਉਸ ਤੋਂ ਬਾਅਦ ਇਲੈਵਨ ਡੀ, ਉਸ ਤੋਂ ਬਾਅਦ ਆ ਗਿਆ ਜੀ ਆਹ ਗਲਾਸ, ਸੌ ਰੁਪਏ ਦਾ ਗਲਾਸ ਹੈ ਜੀ, ਲਾਈਫ ਟਾਈਮ ਇਹਦੀ ਗਾਰੰਟੀ ਹੈ, ਜਿੰਨੇ ਵਾਰੀ ਗਲਾਸ ਟੁੱਟੂਗਾ ਉਨੇ ਵਾਰੀ ਚੇਂਜ ਹੋਊਗਾ ਜੀ।
ਹੂੰ ਹੂੰ
ਦੇਖੋ ਇਹ ਕੈਮੀਕਲ ਨਾਲ ਗਲਾਸ ਬਣਿਆ ਹੋਇਆ ਜੀ, ਇਹ ਟੁੱਟਦਾ ਨਹੀਂ ਹੈਗਾ, ਕੈਮੀਕਲ ਦਾ ਬਣਿਆ ਹੋਇਆ, ਮਤਲਬ ਟੁੱਟਦਾ ਨਹੀਂ ਹੈਗਾ ਬਿਲਕੁਲ, ਸੇਫਟੀ ਇਹਦੀ ਪੂਰੀ ਹੈ ਜੀ।
ਹੂੰ ਹੂੰ ਹੂੰ
ਜਿੰਨੇ ਵਾਰੀ ਟੁੱਟੂ ਉਨੇ ਵਾਰੀ ਆਪਾਂ ਗਲਾਸ ਫ੍ਰੀ ਦਿੱਤਾ ਜਾਊਗਾ।
ਹੂੰ ਲੈ ਵੀ ਇਹ ਗੱਲਬਾਤ ਆ ਬਾਈ ਕੋਲੇ ਹੈ। ਤੇ ਇੱਕ ਵਾਰ ਵਿਜ਼ਿਟ ਆ ਜਿਹੜਾ ਜ਼ਰੂਰ ਕਰਿਓ। ਬਾਕੀ ਹੋਰ ਸਮਾਨ ਜਿਵੇਂ ਅਸੈਸਰੀ ਲਾ ਲਈਏ, ਏਅਰਪੋਰਟ ਵਗੈਰਾ ਮਤਲਬ।
ਏਅਰਪੋਰਟ ਦੇ ਵਿੱਚ, ਨੈਕ ਬੈਂਡ ਦੇ ਵਿੱਚ ਦੇਖੋ, ਏਅਰਪੋਰਟ ਦੇ ਵਿੱਚ ਤੁਹਾਨੂੰ ਐਟ ਏ ਟਾਈਮ ਮੈਂ ਸੱਠ ਪੈਂਹਠ ਤਰ੍ਹਾਂ ਦੇ ਏਅਰਪੋਰਟ ਦੇ ਸਕਦਾ ਭਈਆ।
ਹਾਂ। ਹੂੰ ਓਕੇ, ਠੀਕ ਹੈ।
ਦੇਖੋ ਈ ਆਰ ਡੀ ਦੇ ਵਿੱਚ ਬਹੁਤ ਮਾਡਲ ਆਉਂਦੇ ਨੇ, ਬੋਟ ਦੇ ਦੇ ਸਕਦਾ ਤੁਹਾਨੂੰ ਮੈਂ, you and I, ਹੋਰ ਵਧੀਆ ਵਧੀਆ ਕੰਪਨੀਆਂ ਸਾਰੀਆਂ ਨੇ।
ਹੂੰ ਹੂੰ
ਆਹ ਦੇਖੋ ਹਨੀ, ਹੋਰ ਮਤਲਬ ਕਿ ਬਹੁਤ ਹੀ ਜ਼ਿਆਦਾ ਕੰਪਨੀਆਂ ਨੇ, ਪਾਵਰ ਬੈਂਕਾਂ।
ਹੂੰ ਜੀ।
ਉਸ ਤੋਂ ਬਾਅਦ ਨੈਕ ਬੈਂਡ ਤੁਹਾਨੂੰ ਮੈਂ ਘੱਟੋ ਘੱਟ ਪੱਚੀ ਵੀਹ ਤਰ੍ਹਾਂ ਦੇ ਦੇ ਸਕਦਾ। ਆਹ ਦੇਖੋ ਨੈਕ ਬੈਂਡ।
ਅੱਛਾ।
ਉਸ ਤੋਂ ਬਾਅਦ ਤੁਹਾਨੂੰ ਮੈਂ ਸਪੀਕਰ ਦੇ ਸਕਦਾ, ਜਿਹੜੇ ਅੱਜ ਕੱਲ੍ਹ ਚੱਲਦੇ ਨੇ ਬਹੁਤ ਜ਼ਿਆਦਾ ਸਪੀਕਰ।
ਹੂੰ ਮੈਂ ਇੱਕ ਮੈਕ ਮੈਕ ਹੈਗਾ ਕੋਈ ਵਾਇਰਲੈਸ ਵਾਲੇ ਵਧੀਆ?
ਮੈਕ ਦੇ ਸਕਦਾ ਜੀ ਤੁਹਾਨੂੰ ਮੈਂ।
ਹੂੰ
ਦੇਖੋ K nine K eight, ਮਾਰਕੀਟ ਦੇ ਵਿੱਚ ਤੁਹਾਨੂੰ ਰੇਟ ਪਤਾ ਹੀ ਹੋਊਗਾ, ਰੇਟ ਮੈਂ ਇਹਦੇ ਵਿੱਚ ਦੱਸਦਾ ਨਹੀਂ, ਮਾਰਕੀਟ ਦੇ ਵਿੱਚ ਰੇਟ ਪਤਾ ਕਰਕੇ ਆਇਓ, ਸਭ ਨਾਲੋਂ ਘੱਟ ਰੇਟ ਤੇ, ਮਾਰਕੀਟ ਨਾਲੋਂ ਤੁਹਾਨੂੰ ਪੰਜਾਹ ਰੁਪਏ ਹੋਰ ਰੇਟ ਘੱਟ ਤੇ ਮੈਕ ਮਿਲੂਗਾ K eight K nine।
ਹੂੰ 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 ਠੀਕ ਹੈ। ਲਓ ਜੀ।
ਇੱਕ ਆਪਾਂ ਰਿਪੇਅਰ ਕਰਦੇ ਆਂ, ਉਹ ਵੀ ਹੋਲਸੇਲ ਰੇਟਾਂ ਦੀ ਕਰਦੇ ਆ, ਮਤਲਬ ਕਿ ਜਿਵੇਂ ਆਪਾਂ ਦੋ ਸੌ ਰੁਪਿਆ ਲੇਬਰ ਫੋਲਡਰ ਦੀ ਰੱਖੀ ਹੋਈ ਆ ਪਾਉਣੀ ਆ, ਐ ਨਹੀਂ ਵੀ ਫੋਲਡਰ ਚੋਂ ਅਲੱਗ ਬਣਾਵਾਂਗੇ, ਉਹਦੇ ਵਿੱਚੋਂ ਅਲੱਗ ਬਣਾਵਾਂਗੇ।
ਅੱਛਾ। ਹੂੰ ਹੂੰ
ਨੋਰਮਲ ਫੋਲਡਰ ਬਿਨਾਂ ਗਲਾਸ ਤੋਂ ਅੱਠ ਸੌ ਰੁਪਏ ਦਾ, ਗਲਾਸ ਵਾਲਾ ਫੋਲਡਰ ਬਾਰਾਂ ਸੌ ਰੁਪਏ ਦਾ, ਓਰੀਜਨਲ ਫੋਲਡਰ ਪਾਉਣਾ ਤਿੰਨ ਮਹੀਨੇ ਗਾਰੰਟੀ ਦੋ ਹਜ਼ਾਰ ਰੁਪਏ ਦਾ।
ਹੂੰ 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 ਹੂੰ
ਮਤਲਬ ਕਿ ਹੋਰ ਰੇਟ ਇੱਧਰ ਉੱਧਰ ਹੋ ਸਕਦਾ।
ਹੂੰ
ਰਿਪੇਅਰ ਦੇ ਵਿੱਚ ਜਿਹਦਾ ਹੱਲ ਕਿਤੇ ਨਹੀਂ ਹੁੰਦਾ, ਆਈਫੋਨ ਸਪੈਸ਼ਲਿਸਟ ਆਪਣੇ ਕੋਲੇ ਕਾਰੀਗਰ ਹੈ।
ਹੂੰ ਹੂੰ
ਬੋ ਜਿਹੜਾ ਮਰਜ਼ੀ ਨੁਕਸ ਹੋਵੇ, ਜਦੋਂ ਮਰਜ਼ੀ ਲੈ ਕੇ ਆਓ, ਐਟ ਏ ਟਾਈਮ ਤੁਹਾਡੇ ਬੈਠੇ ਬੈਠੇ ਤੁਹਾਨੂੰ ਹੱਲ ਕਰਕੇ ਮਿਲੂਗਾ।
ਓਕੇ, ਲੈ ਵੀ ਇੱਕ ਵਾਰ ਦੁਬਾਰਾ ਕੈਮਰਾ ਮਾਰ ਦੇ ਤੇ ਇੱਧਰ ਲੰਘਿਆ ਮਾੜਾ ਜਿਹਾ, ਮਾੜੇ ਮਸ਼ੀਨ ਦਿਖਾ ਦਈਏ ਆਪਾਂ ਇੱਕ ਵਾਰ ਥੋੜੀ ਜੀ।
ਹਾਂਜੀ, ਜਿਵੇਂ ਕਿ ਇੱਧਰ ਨਿਗਾਹ ਮਾਰ ਲਓ, ਦੇਖੋ ਕਵਰ ਦੇ ਵਿੱਚ ਵੈਰਾਈਟੀ ਬਹੁਤ ਹੈ।
ਹੂੰ
ਆਪਣੇ ਕੋਲ ਇੱਕ ਮਸ਼ੀਨ ਹੈ, ਇਹ ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ ਮਸ਼ੀਨ ਹੈ ਜੀ।
ਹੂੰ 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 ਅੱਛਾ,
ਇਹ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੋਰ ਕਿਤੇ ਮਤਲਬ ਕਿ ਹੈ ਨਹੀਂ ਇਹ ਮਸ਼ੀਨ ਜੀ ਅੱਜ ਦੇ ਟਾਈਮ।
ਠੀਕ, ਓਕੇ।
ਮੈਟਾਬਲ ਕੰਪਨੀ ਦੀ ਹੈ ਜੀ।
ਹੂੰ
ਦੇਖੋ ਪੂਰੀ ਮਤਲਬ ਕਿ ਮਸ਼ੀਨ ਦੇਖੋ, ਇਹ ਆਟੋ ਕੱਟ ਕਰਦੀ ਹੈ। ਜਿਵੇਂ ਕਿ ਇਹਦੇ ਵਿੱਚ ਆਪਾਂ ਮਾਡਲ ਭਰਤਾ ਜੀ, ਕੰਪਨੀਆਂ ਆ ਗਈਆਂ ਜੀ, ਕੰਪਨੀ ਦੇ ਵਿੱਚ ਆਪਾਂ ਭਰਤਾ ਮਾਡਲ ਐਪਲ ਆ ਆ ਗਿਆ ਜੀ।
ਹਾਂ,
ਇਹਦੇ ਵਿੱਚ ਫਰੰਟ ਗਲਾਸ ਕੱਟਣਾ ਪ੍ਰਾਈਵੇਸੀ ਟਾਈਮ ਤੇ ਬਣਾ ਕੇ ਦੇਣਾ, ਉਹ ਵੀ ਦਊਂਗਾ।
ਓਕੇ।
ਮਤਲਬ ਕਿ ਤੁਹਾਨੂੰ ਟਾਈਮ ਤੇ ਕੱਟ ਕੇ ਦਊਂ। ਇਹ ਉਹ ਮਸ਼ੀਨ ਨਹੀਂ ਹੈਗੀਆਂ ਜੀ ਲੋਕਲ ਲੱਗੀਆਂ ਹੋਈਆਂ ਨੇ, ਉਹ ਵੀਹ ਤੀਹ ਹਜ਼ਾਰ ਵਾਲੀਆਂ ਹੋਰ ਲੱਗੀਆਂ ਹੋਈਆਂ ਨੇ ਆਟੋ ਕੱਟ ਵਾਲੀਆਂ, ਉਹ ਸਹੀ ਨਹੀਂ ਕੱਟਦੀਆਂ।
ਹੂੰ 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 ਹੂੰ
ਇਹ ਇੱਕ ਲੱਖ ਪੈਂਹਠ ਹਜ਼ਾਰ ਦਾ ਮਾਡਲ ਹੈ ਜੀ ਮੈਟਾਬੁਲ ਕੰਪਨੀ ਦਾ।
ਹੂੰ ਜੀ,
ਬਹੁਤ ਹੀ ਮਤਲਬ ਕਿ ਅੱਜ ਦੇ ਟਾਈਮ ਸਭ ਨਾਲੋਂ ਟ੍ਰੈਂਡਿੰਗ 'ਚ ਹੈ।
ਬਿਲਕੁਲ।
ਬਹੁਤ ਹੀ ਵਧੀਆ ਲੈਮੀਨੇਸ਼ਨ ਕਰਦੇ ਆ, ਸਪੈਸ਼ਲਿਸਟ ਕੰਮ ਹੈ ਇਹਦਾ।
ਜੀ
ਇੱਕ ਆਪਣੇ ਕੋਲੇ ਯੂਵੀ ਗਲਾਸ ਜਿਹੜਾ ਲੱਗਦਾ ਆਪਣੇ ਕੋਲੇ, ਉਹ ਲਾਉਣ ਲਈ ਸਪੈਸ਼ਲ ਦੇਖੋ ਆਪਣੇ ਕੋਲੇ ਟੂਲ ਹੈ ਸਪੈਸ਼ਲ।
ਜੀ। ਅੱਛਾ। ਹੂੰ
ਜਿਵੇਂ ਦੇਖੋ ਐਲ ਡੀ ਲਾਈਟ, ਆਪਾਂ ਉਹ ਚੀਜ਼ ਦਾ ਸਪੈਸ਼ਲ ਕੰਮ ਕਰਦੇ ਹਾਂ।
ਹੂੰ
ਮੈਮਰਨ ਹੋ ਗਈ ਜਿਵੇਂ ਮੋਬਾਈਲ ਦੀ, ਆਪਣੇ ਕੋਲੇ ਲੈਮੀਨੇਸ਼ਨ ਸੌ ਰੁਪਏ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਲੈਮੀਨੇਸ਼ਨ ਪਈ ਹੈ।
ਜੀ। ਹੂੰ
ਕੁਆਲਿਟੀ ਤੋਂ ਕੁਆਲਿਟੀ ਬਹੁਤ ਵਧੀਆ ਵਧੀਆ ਕੁਆਲਿਟੀਆਂ ਪਈਆਂ ਨੇ। ਉਸ ਤੋਂ ਬਾਅਦ ਜਿਵੇਂ ਆਹ ਦੇਖੋ ਸੈਮਸੰਗ ਦੇ ਓਰੀਜਨਲ ਅਡਾਪਟਰ, ਐਪਲ ਦੇ ਅਡਾਪਟਰ ਦੇਖੋ, ਹੋਰ ਕਵਰ ਦੇ ਵਿੱਚ ਬਹੁਤ ਆਈਟਮਾਂ, ਸਿੰਪਲ ਗਲਾਸ।
ਜੀ, ਬਿਲਕੁਲ। ਤੇ ਬਾਕੀ ਬਾਈ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਇੱਕ ਵਾਰ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਜੀ।
ਬਾਈ ਜੀ ਕੰਟੈਕਟ ਨੰਬਰ ਲਓ ਪਚਾਨਵੇਂ ਨੌ ਸੌ ਵੀਹ ਪੰਜਾਹ ਸੱਤ ਸੌ ਗਿਆਰਾਂ।
ਜੀ
ਇੱਕ ਆਪਣਾ ਫੇਸਬੁੱਕ ਤੇ WhatsApp, Instagram Tarun telecom Dhanaula ਪੇਜ ਨੂੰ ਫੋਲੋ ਕਰਿਓ, ਤਾਂ ਕਿ ਤੁਹਾਨੂੰ ਜਿਹੜੀ ਮੈਂ ਰੋਜ਼ ਅਪਡੇਟ ਵੀਡੀਓ ਪਾਉਣਾ ਤੁਹਾਡੇ ਲਵੇ ਪਹੁੰਚ ਸਕੇ।
ਜੀ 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 ਜੀ
ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲੋਕਾਂ ਲੋਕਾਂ ਨੂੰ ਪਤਾ ਚੱਲ ਚੁੱਕੇ ਵੀ ਇਹ ਰੇਟ ਸਮਾਨ ਮਾਰਕੀਟ ਦੇ ਵਿੱਚ ਮਿਲਦਾ।
ਜੀ।
ਤੇ ਬਾਈ ਜੀ ਆਪਣਾ ਉਹ ਕੰਮ ਨਹੀਂ ਹੈਗਾ ਵੀ ਰੇਟ ਤੁਹਾਨੂੰ ਉਰੇ ਦੱਸ ਤੇ ਬੰਦਾ ਆਵੇ ਉਹਨੂੰ ਕਹਤਾ ਵੀਰੇ ਆਹ ਚੀਜ਼ ਖਤਮ ਹੈ, ਜਿਹੜੀ ਮੈਂ ਰੇਟ ਬੋਲਿਆ, ਜਿਹਦਾ ਨਹੀਂ ਬੋਲਿਆ ਉਹ ਹੈਗੀ ਆ।
ਹੂੰ
ਜੇ ਤੁਹਾਨੂੰ ਐਟ ਏ ਟਾਈਮ ਤੇ ਚੀਜ਼ ਨਾ ਮਿਲੀ ਤਾਂ ਮੇਰੀ ਫੁੱਲ ਜ਼ਿੰਮੇਵਾਰੀ ਹੈ, ਜਿਹੜੀ ਚੀਜ਼ ਤੁਹਾਨੂੰ ਜਿੰਨੇ ਦੀ ਕਹਿਤੀ ਤਾਂ ਉਨੇ ਦੀ ਮਿਲੂਗੀ ਹੀ ਮਿਲੂਗੀ।
ਹੂੰ ਹੂੰ ਹੂੰ
ਜਿਵੇਂ ਡਾਟਾ ਕੇਬਲ ਤੀਹ ਰੁਪਏ ਤੋਂ ਸ਼ੁਰੂ ਹੈ, ਅੱਧੀਆਂ ਆਈਟਮਾਂ ਤੁਹਾਨੂੰ ਦਿਖਾਈਆਂ ਨਹੀਂ, ਮੈਂ ਵੈਸੇ ਦੱਸ ਦਿੰਦਾ, ਤੀਹ ਰੁਪਏ ਤੋਂ ਬੀ ਅੱਠ ਦੀ ਸ਼ੁਰੂ ਹੈ, ਟੈਪਸੀ ਪੰਜਾਹ ਤੋਂ ਸ਼ੁਰੂ ਹੈ।
ਹੂੰ ਹੂੰ
ਆਈਫੋਨ ਵਾਲੀ ਜਿਹੜੀ ਅੱਜ ਦੇ ਟਾਈਮ ਦੋ ਸੌ ਰੁਪਏ ਦੀ ਡਾਟਾ ਕੇਬਲ ਵਿਕਦੀ ਆ ਫੋਕਸਕੋਨ ਕੰਪਨੀ ਦੀ, ਉਹ ਆਪਣੇ ਕੋਲੇ ਓਨਲੀ ਓਨਲੀ ਅੱਸੀ ਰੁਪਏ ਦੀ ਆ।
ਹੂੰ ਜੀ
ਓਪੋ ਵੀਵੋ ਦੇ ਹੈੱਡਫੋਨ ਜਿਹੜੇ ਓਰੀਜਨਲ ਕਹਿ ਕੇ ਵੇਚਦੇ ਨੇ ਫਸਟ ਕਾਪੀ, ਉਹ ਆਪਣੇ ਕੋਲੇ ਓਨਲੀ ਅੱਸੀ ਰੁਪਏ ਦੇ ਨੇ, ਮਾਰਕੀਟ ਦੇ ਵਿੱਚ ਡੇਢ ਸੌ ਰੁਪਏ ਪ੍ਰਾਈਸ ਆ ਉਹਦਾ।
ਜੀ ਜੀ
ਐਵੇਂ ਮਤਲਬ ਕਿ ਬਹੁਤ ਚੀਜ਼ਾਂ ਨੇ, ਜਲਦੀ ਤੋਂ ਜਲਦੀ ਦੁਕਾਨ ਤੇ ਵਿਜ਼ਿਟ ਕਰੋ ਤਰੁਣ ਟੈਲੀਕਾਮ ਧਨੌਲਾ। ਇੱਕ ਵਾਰੀ ਮੌਕਾ ਦਿਓ, ਇੱਕ ਵਾਰੀ ਆਓ ਜ਼ਰੂਰ, ਮੌਕਾ ਦਿਓ।
ਜੀ। ਧੰਨਵਾਦ ਵੀਰੇ, ਧੰਨਵਾਦ ਦੋਸਤੋ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰ ਲਿਓ।
ਓਕੇ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।